ਪਾਣੀ ਬਣ ਜੇ ਕਦ ਸੁਪਨਾ ਕੋਈ ਕਹਾਣੀ ਬਣ ਜੇ ਅੰਜੂ ਚਨਾ ਦਾ ਪਾਣੀ ਬਣ ਜੇ ਦੋਹੀ ਕਿਨਾਰੀ ਅੱਖ ਭੀ ਵੱਲਦੀ ਦੋਹੀ ਕਿਨਾਰੀ ਅੱਖ ਭੀ ਵੱਲਦੀ ਮੇ ਵਿਚ ਵਿਚਾਰੇ ਅੱਖ ਹੰਝੂ ਇੱਕ ਅੱਖ ਸੁਪਨਾ ਜੇ ਸੁਪਨਾ ਚੋਤੀ ਬਣ ਜੇ ਹੰਝੂ ਜੇਕ ਮੋਤੀ ਬਣ ਜੇ ਸੁਪਨਾ ਜੇਕ ਚੋਤੀ ਬਣ ਜੇ ਹੰਝੂ ਜੇਕ ਮੋਤੀ ਬਣ ਜੇ ਹੋ ਜਾਏ इबादत पूरी सालम तेरे नाम एक अख अंजू एक अख सुपना बिच तुरदी तेरी चावे ना अंजू सुके ना सुपना मुके तो मैं लगन तेरे ना I can I